ਡੀਸੀ ਮੈਡਮ ਕੋ ਬੁਲਾਓ। ਕਿੰਨੀ ਕੁ ਐਵਰੇਜ ਆ ਜਾਂਦੀ ਹੈ?
ਐਵਰੇਜ ਸਰ ਨਿਕਲਿਆ ਤੇ ਨੱਬੇ ਨੱਬੇ ਬਾਨਵੇਂ ਪਲੱਸ ਹੈ।
ਨਵੇਂ ਪਲੱਸ ਪਰ ਡੇ।
ਹਾਂਜੀ।
ਡਿਜੀਟਲ ਵਾਲੀ ਵੀ ਕੱਢ ਕੇ ਦਿਖਾਓ, ਡਿਜੀਟਲ ਵਾਲੀ ਸੁਨੀਤਾ ਨੇ।
ਹਾਂਜੀ, ਉਹ ਡਿਸਟ੍ਰਿਕਟ ਵਾਲੀ ਵੀ ਕਰਦੇ ਆ ਜੀ।
ਉਹ ਜਿਹੜੀ ਉੱਥੇ ਕੱਢੀ ਸੀ।
ਹਾਂਜੀ, ਦਿਖਾਓ।
ਆ
ਇਹ ਕਰਦੀ ਆ ਹੁਣ।
ਉਹ
ਕਿਊ ਆਰ ਕੋਡ ਵਾਲੀ WhatsApp ਤੇ।
ਓਕੇ।
ਹਾਂਜੀ ਹਾਂ,
ਹਾਂਜੀ ਹਾਂਜੀ, ਉਹ ਵੀ ਨਿਕਲਦੀ ਸਰ, ਲਾਈ ਵੀ ਹੋਈ।
ਅੱਛਾ, ਇਹ ਇਹ ਫਿਰ ਉਹਤੇ WhatsApp ਤੇ ਚਲੀ ਜਾਊਗੀ।
ਇਹ WhatsApp ਤੇ ਵੀ ਚਲੀ ਜਾਊਗੀ।
ਹਾਂਜੀ ਹਾਂਜੀ।
ਹਾਂਜੀ।
ਔਰ ਵੈਲਿਡ ਹੈ?
ਹਾਂਜੀ ਸਰ।
WhatsApp ਤੇ ਜੇ ਦਿਖਾ ਦਿਓ।
ਹਾਂਜੀ ਹਾਂਜੀ।
ਜੀ ਜੀ।
ਵੈਲਿਡ।
ਨਹੀਂ, ਵੈਰੀ ਗੁੱਡ। ਕੋਈ ਸਟ੍ਰਾਈਕ ਕਰਕੇ ਜੇ ਉਹ ਕੁਛ?
ਨਹੀਂ, ਸਾਡਾ ਹਾਂਜੀ ਸਰ।
ਬਿਲਕੁਲ ਫਿਕਰ ਨਹੀਂ ਕਰਨਾ। ਇਹ ਤੁਹਾਨੂੰ ਆਥੋਰਾਈਜ਼ ਕਰ ਦੂੰਗਾ, ਤੁਹਾਨੂੰ ਆਥੋਰਾਈਜ਼ ਕਰ ਲੋਕਾਂ ਦਾ ਕੰਮ ਨਹੀਂ ਰੁਕਣਾ।
ਹਾਂਜੀ ਸਰ। ਨਹੀਂ ਨਹੀਂ ਸਰ।
ਨਹੀਂ, ਤੁਸੀਂ ਘੱਟ ਅਫਸਰ ਹੋ, ਐਵੇਂ ਬਲੈਕਮੇਲ ਕਰਦੇ ਹੋ ਸਰਕਾਰ ਨੂੰ।
ਸਰ, ਬਹੁਤ ਖੁਸ਼ੀ ਹੋਈ ਸਾਨੂੰ ਮਿਲ ਕੇ, ਬਹੁਤ ਖੁਸ਼ੀ ਹੋਈ, ਪਹਿਲੀ ਵਾਰ ਮਿਲੇ ਸਾਨੂੰ ਸਰ।
ਬਹੁਤ ਖੁਸ਼ੀ ਹੋਈ, thank you. ਸਾਡੇ ਬਾਰੇ ਫਰਦ ਕੇਂਦਰ ਆ ਰਹੀ ਸਰ।
ਹਾਂਜੀ, ਆਹੀ ਆਲੇ ਦੁਆਲੇ ਦੇ ਪਿੰਡ ਨੇ ਕਿੱਥੇ?
ਹਾਂਜੀ ਸਰ, ਪਟਿਆਲਾ।
ਔਰ ਸਾਡਾ ਲੋਕਲ ਹੈ ਜੀ।
ਕਿਹੜੇ ਪਿੰਡ?
ਤੇ ਲੋਕਲ ਹੈ ਜੀ, ਪਟਿਆਲਾ।
ਪਟਿਆਲਾ ਕਿੱਥੇ
ਹਾਂਜੀ ਹਾਂਜੀ, ਪਟਿਆਲੇ ਹੀ ਉਰਵਸ਼ ਕਲੋਨੀ ਜੀ, ਜਗਤਾਰ ਨਗਰ, ਜਗਤਾਰ ਨਗਰ ਜੀ।
ਹੈ? ਅੱਛਾ, ਇਹ ਕਿੱਧਰ ਹੈ?
ਪਟਿਆਲੇ ਦੀ ਆਪਣਾ ਅਰਬਨ ਸਟੇਟ ਦੇ ਨਾਲ ਹੀ।
ਅੱਬੇ ਜੀ ਇੱਧਰਲੇ ਪਾਸੇ।
ਹਾਂਜੀ ਹਾਂਜੀ।
ਹਾਂ, ਚਲੋ।
ਆਪਾਂ ਬਿਲਕੁਲ।
Good.
Thank you, thank you
All
ਤੇ ਜਿਹੜੀ ਆਪਾਂ ਉੱਥੇ ਕੱਢ ਰਹੇ ਹਾਂ, ਇਹ ਮੈਸੇਜ ਆਏਗਾ, ਉਹ ਪਿੱਛੇ ਉੱਪਰ ਆਈ ਹੋ ਜਾਏਗਾ।
sir.
ਹੂੰ
ਇਹ ਤੁਹਾਨੂੰ ਸਰ ਇੱਥੇ ਰਾਜੀ ਚਾਰੇ ਦਿਨੋਂ ਕੱਲ ਖੁਸ਼ੀ ਹੋ ਰਹੀ ਹੈ। ਆਪ WhatsApp ਕੀਤੀ, ਆਪ ਦੀ WhatsApp ਤੇ ਭੇਜੀ ਜਾ ਰਹੀ ਹੈ। ਮੈਂ ਆਪਣੇ ਨੰਬਰ ਤੇ ਮੰਗਾ ਮੈਂ ਭੇਜ ਦਿੰਦਾ।
ਮੈਨੂੰ ਵੀ ਮੈਨੂੰ ਵੀ ਫਾਰਵਰਡ ਕਰ ਇੱਕ ਮੈਨੂੰ ਮੈਨੂੰ ਵੀ
ਜੀ ਸਰ।
ਆਮ ਆਮ ਕੋਈ
ਸਾਈਡ ਤੇ ਗਿਆ ਇੱਕ ਬਾਈ ਕੋਈ ਇੱਕ ਇੱਕ ਦਫ਼ਤਰ ਵਾਸਤੇ ਸਰ।
ਸਰ, ਕੀ ਮਨੋਰਥ ਹੈ ਜੀ ਅੱਜ ਤੁਹਾਡਾ ਇੱਥੇ ਆਉਣ ਦਾ ਮਨੋਰਥ ਕੀ ਹੈ ਜੀ?
ਕੋਈ ਕੰਮ ਆਏ ਸੀ?
ਨਹੀਂ, ਤਹਿਸੀਲ ਚ ਮਤਲਬ ਜਿਹੜਾ ਸਾਡਾ ਲਾ ਕਮੇਟੀ ਦਾ ਚੇਅਰਮੈਨ ਲਾ ਲਾ, ਉਹ ਸਾਡਾ ਬਨੂੜ ਦਾ ਲਾ ਦੋ।
ਨਹੀਂ, ਉਹ ਉਹ ਤਾਂ ਬਾਜੇ ਪੋਲੀਟੀਕਲ ਗੱਲਾਂ ਨੇ। ਕੋਈ ਤਹਿਸੀਲ 'ਚ ਕੰਮ ਤਾਂ ਨਹੀਂ ਰੁਕਿਆ?
ਬਸ ਤਹਿਸੀਲ ਦਾ ਕੋਈ ਨਹੀਂ ਜੀ।
ਨਹੀਂ, ਤਹਿਸੀਲ 'ਚ ਕੰਮ ਤਾਂ ਨਹੀਂ ਰੁਕਿਆ ਕੋਈ? ਕੋਈ ਕਿਸੇ ਦੀ ਕੋਈ ਕਿਸੇ ਦੀ ਰਜਿਸਟਰੀ ਰੁਕੀ ਹੋਵੇ, ਕੋਈ ਇੰਤਕਾਲ ਫਰਦ ਰੁਕੀ ਹੋਵੇ ਅੱਜ, ਕਿਉਂਕਿ ਸਟ੍ਰਾਈਕ ਤੇ ਗਏ ਨੇ ਕੁਝ ਅਧਿਕਾਰੀ, ਕੋਈ ਇਸ ਤਰ੍ਹਾਂ ਦਾ ਹੈਗਾ ਬੰਦਾ? ਕੀ ਕੀ ਅੱਜ ਮਤਲਬ ਕੀ ਆਪਣਾ ਕੀ ਕੰਮ ਸੀਗਾ?
ਅਸੀਂ ਜ਼ਮੀਨ ਲਈ ਹੈ ਜੀ, ਤਿੰਨ ਵਿੱਘੇ ਨਹਿਰ ਮਾਈ ਸੀ ਸਾਡੀ, ਇੰਤਕਾਲ ਕਰਾਉਣ ਦੀ ਹਵਾ ਛੇ ਮਹੀਨੇ ਹੋਏ ਅੱਗੇ ਤੇ ਮਾ।
ਨਹੀਂ, ਉਹ ਤਾਂ ਛੇ ਮਹੀਨਿਆਂ ਤੋਂ ਕਰ ਰਹੇ।
ਹਾਂਜੀ।
ਕੋਈ ਉਹਦਾ ਕੋਈ ਟੈਕਨੀਕਲ ਪ੍ਰੋਬਲਮ ਹੈ?
ਟੈਕਨੀਕ ਕੋਈ ਵੀ ਨਹੀਂ ਹੈ, ਇੱਕ ਬੰਦੇ ਨੇ ਸੱਤਰ ਵਿੱਘੇ ਮੈਂ ਤੇ ਐਂਟਰੀ ਕਰ ਲਈ।
ਚਲੋ ਕੋਈ ਨਹੀਂ, ਤੁਸੀਂ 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 ਕੰਮ ਕਰੋ, ਤੁਸੀਂ ਜਿਹੜੇ ਕਾਗਜ਼ਾਤ ਨੇ ਉਹ ਦੇ ਦਿਓ।
ਹਾਂਜੀ। ਮੈਨੂੰ ਦੇ ਦਿਓ ਕਾਗਜ਼।
ਅਸੀਂ ਅਸੀਂ ਡੀਸੀ ਸਾਹਿਬ
ਦੋ ਵਾਰੀ ਪਟਵਾਰੀਆਂ ਦਾ ਜਾ ਤਾਂ ਪੈਸੇ ਵੀ ਦੇਵੇ ਜੀ ਦੋ ਸੌ ਸੱਤ।
ਅੱਜ ਤਾਂ ਨਹੀਂ ਕੋਈ ਦਿੱਕਤ ਆਈ।
ਨਹੀਂ, ਅੱਜ ਦਿੱਕਤ ਦਾ ਇੰਤਕਾਲ ਨਹੀਂ ਹੋ ਰਿਹਾ ਜੀ।
ਨਹੀਂ, ਉਹੀ ਹੈ ਨਾ, ਤੁਸੀਂ ਤਾਂ ਛੇ ਮਹੀਨੇ ਤੋਂ ਆ ਰਹੇ ਹੋ, ਪਰ ਤੁਸੀਂ ਕਾਗਜ਼ ਦਿਓ, ਆਪਾਂ ਕਰ ਆਹ ਡੀਸੀ ਸਾਹਿਬ ਖੜੇ ਨੇ ਮੋਹਾਲੀ ਦੇ ਡੀਸੀ।
ਹਾਂਜੀ। ਹਾਂ, ਠੀਕ। ਤੁਸੀਂ ਕਹੋ ਜੀ, ਕਹੋ ਮੇਰੇ ਸਾਹਮਣੇ।
ਮੈਂ ਤਾਂ ਡੀਸੀ ਸਾਹਿਬ ਇਹਨਾਂ ਨੂੰ ਇਹਨੂੰ ਦਫ਼ਤਰ ਬੁਲਾਓ, ਇਹਨੂੰ ਦਫ਼ਤਰ ਬੁਲਾਓ, ਇਹਨੂੰ ਦਫ਼ਤਰ ਬੁਲਾਓ।
ਹਾਂਜੀ, ਠੀਕ। ਐਸਡੀਐਮ ਹਾਂਜੀ। ਹਾਂਜੀ, ਸਿੰਘ ਜੀ, ਠੀਕ ਹੈ ਜੀ।
ਤੁਸੀਂ ਨੰਬਰ ਲੈ ਲਓ ਨਾ, ਇਹਨਾਂ ਨੂੰ ਗੱਲ ਕਰੋ।
ਠੀਕ ਹੈ ਮਾਨ ਸਾਹਿਬ ਜੀ, ਇੰਤਕਾਲ ਵਗੈਰਾ ਦਾ ਆਪ ਪ੍ਰੋਬਲਮ ਆ ਰਹੀ ਹੈ ਜੀ, ਪ੍ਰੋਬਲਮ ਆ ਰਹੀ ਹੈ।
ਨੰਬਰ ਲੈ ਲਓ, ਪਿੱਛੇ ਨਿਕਲ ਜਾਓ,
ਨਹੀਂ ਤੇ ਬੰਦੇ ਜੀ ਜਿਹੜੇ ਤੁਹਾਡੇ ਥੱਲੇ ਵਾਲਾ ਲੈਵਲ ਹੈ।
ਤੇ ਹੁਣ ਆਪਾਂ ਨੇ ਕੀ ਕੀਤਾ ਨਾ, ਹੁਣ ਆਪਾਂ ਨੇ ਇੰਤਕਾਲ ਦਾ ਜਿਵੇਂ ਅੱਜ ਤੋਂ ਕਾਨੂੰਗੋ ਨੂੰ ਵੀ,
ਤਰਵੰਜਾ ਜੀ।
ਨਾਇਬ ਤਹਿਸੀਲਦਾਰ ਨੂੰ ਵੀ, ਉਦੋਂ ਥੱਲੇ ਵਾਲਿਆਂ ਨੂੰ ਵੀ ਅਧਿਕਾਰ ਦੇਣੇ ਵੀ ਇੰਤਕਾਲ ਇੰਤਕਾਲ ਦੀ ਫਰਦ ਦੀ ਫਰਦ ਦੀ ਕੋਈ ਦਿੱਕਤ ਨਹੀਂ ਹੁੰਦੀ।
ਬੰਤ ਸਿੰਘ। ਹਾਂਜੀ, ਬਨੂੜੇ ਜੀ।
ਮੈਂ ਆਪ ਕਚਹਿਰੀਆਂ ਚ ਰੁਲਿਆ ਹੋਇਆ ਬਾਈ।
ਨਹੀਂ, ਮੈਂ ਪਤਾ ਕਿਆ ਸੌਖਾ ਜੀ ਤੁਹਾਨੂੰ ਸਮਝਾਉਣਾ, ਜਿਹੜੀ ਚੀਜ਼ਾਂ ਤੁਸੀਂ ਝੇਲੀ ਵੀ ਆ ਨਾ ਜੀ, ਉਹ ਜਦੋਂ ਤੁਸੀਂ ਆਏ ਤੇ ਬਹੁਤ ਉਦੋਂ ਕੰਮ ਵੀ ਹੋਇਆ, ਪਰ ਫੇਰ ਉੱਥੇ ਜਗ੍ਹਾ ਉੱਥੇ ਪਹੁੰਚ ਗਏ।
ਹਾਂ, ਕੋਈ ਗੱਲ ਪਤਾ ਕੀ ਹੈ, ਹੁਣ ਇਹ ਖੂਨ ਚ ਵੜ ਗਿਆ ਆਪਣੇ, ਤੇ ਹੌਲੀ ਹੌਲੀ ਠੀਕ ਕਰਾਂਗੇ ਕਰਾਂਗੇ।
ਪਤਾ ਕਿਆ ਜੀ, ਜੇ ਤੁਹਾਡੇ ਬਿਨਾਂ ਨਿਕਲੇ ਫੇਰ ਕਦ ਨਿਕਲੇਗਾ ਜੀ?
ਹੁਣ ਜਿਵੇਂ ਅੱਜ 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 ਤਹਿਸੀਲਦਾਰਾਂ ਨੇ ਹੜਤਾਲ ਕਰਤੀ, ਦੁਨੀਆ ਰੁਕ ਗਈ।
ਹਾਂਜੀ ਸਰ।
ਫਿਰ
ਨਹੀਂ, ਦੁਨੀਆ ਤਾਂ ਗੁਰਪ੍ਰੀਤ ਨੰਬਰ ਚਲੇ ਗਏ, ਉਹ ਨਹੀਂ ਰੁਕੀ।
ਅਸੀਂ ਅਸੀਂ ਕਾਨੂੰਨ ਨੂੰ ਕਰਤਾ ਆਥੋਰਾਈਜ਼, ਜੇ ਜੇ ਨਹੀਂ ਆਉਣਗੇ ਉਹ ਛੁੱਟੀ ਤੋਂ, ਦੁਨੀਆ ਖੜ ਜਾਊਗੀ, ਦੁਨੀਆ ਖੜ ਜਾਊਗੀ ਫਿਰ।
ਇੱਕ ਮਾਨ ਸਾਹਿਬ ਨੇ
ਨਹੀਂ ਖੜਦੀ।
ਤੇ ਕਿਸੇ ਬਿਨਾਂ ਦੁਨੀਆ ਖੜਦੀ ਹੈ ਬਈ?
ਨਾ ਜੀ, ਬਿਲਕੁਲ ਨਹੀਂ।
ਫਿਰ ਆਪ ਰੱਬ ਸਮਝਣ ਲੱਗ ਗਏ ਆਪਣੇ ਆਪ ਨੂੰ। ਸਰਕਾਰਾਂ ਤੋਂ ਤੁਸੀਂ ਸਰਕਾਰਾਂ ਤੋਂ ਲੱਖਾਂ ਰੁਪਏ ਤਨਖਾਹ ਲੈ ਰਹੇ ਹੋ ਤੇ ਤੁਹਾ- ਤੁਹਾਡੇ ਬਿਲਕੁਲ ਮੁਕਾਬਲੇ ਤੇ
ਸਮਝਣਾ ਕਰਨੇ ਲੱਗਣਾ ਨਹੀਂ ਸਮਝਣਾ। ਬਿਲਕੁਲ ਨਹੀਂ ਜੀ।
ਇਹ ਨਾ ਜੀ ਥੋੜਾ
ਲੋਕ ਦਸ ਹਜ਼ਾਰ ਚ ਗੁਜ਼ਾਰਾ ਕਰ ਰਹੇ ਆ। ਪਤਾ ਨਹੀਂ ਅੱਜ ਰਾਤ ਸ਼ਾਮ ਨੂੰ ਰੋਟੀ ਪੱਕੂਗੀ ਜਾਂ ਨਹੀਂ ਪੱਕੂਗੀ, ਕਈ ਘਰਾਂ ਨੂੰ ਇਹ ਵੀ ਨਹੀਂ ਪਤਾ ਹੁੰਦਾ। ਤੁਸੀਂ ਉਹਨਾਂ ਤੋਂ ਵੀ ਪੈਸੇ ਲੈ ਰਹੇ ਹੋ, ਨਿਚੋੜੀ ਜਾਂਦੇ ਹੋ। ਮਤਲਬ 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 ਮੈਂ ਬਰਦਾਸ਼ਤ ਨਹੀਂ ਕਰਾਂ।
ਪਤਾ ਕਿਆ ਸਰ, ਤੁਸੀਂ ਕਿਉਂ ਇਹ ਗੱਲਾਂ ਕਰਦੇ ਹੋ? ਤੁਸੀਂ ਤਾਂ ਜੀ ਲਾਗੂ ਕਰਾਣੀ, ਤੁਸੀਂ ਇੱਕ ਗੱਲ ਕਹੇ ਕਰਦੇ ਤੇ ਵੀ ਵਾਰੀ ਤਾਂ ਇੱਕੇ ਬਹੁਤ ਹੁੰਦੀ ਹੈ, ਇੱਕ ਵਾਰੀ ਤੁਹਾਡੀ ਕਰ ਰਹੀ ਹੈ ਜੀ, ਅੱਧੀ ਲੰਘ ਗਈ, ਪਰ ਪਲੀਜ਼ ਇਹਨੂੰ ਠੀਕ ਕਰੋ, ਲੱਗਦੀ ਨਹੀਂ ਠੀਕ ਹੁੰਦੀ।
ਮੈਂ ਕਿਹਾ ਤੁਸੀਂ ਦੇਖਿਓ ਸਹੀ, ਤੁਸੀਂ ਦੇਖਿਓ ਸਹੀ।
ਟਾਈਮ ਅੱਧਾ ਲੰਘ ਗਿਆ ਜੀ, ਪਰ ਲੱਗਦੀ ਨਹੀਂ ਠੀਕ ਹੁੰਦੀ।
ਇਹ ਪਤਾ ਕੀ ਹੈ, ਕਈ ਵਾਰੀ ਨਾ ਨਕਸ਼ੇ ਬਣਾਉਣ ਨੂੰ ਟਾਈਮ ਲੱਗ ਜਾਂਦਾ। ਆਪਾਂ ਦੇਖੋ ਦੇਖੋ ਬਿਲਡਿੰਗ ਬਣਾਉਣ ਨੂੰ ਮਹੀਨੇ ਦੋ ਹੀ ਲੱਗਦੇ ਆ, ਨਕਸ਼ਾ ਬਣਾਉਣ ਨੂੰ ਕਈ ਵਾਰੀ ਟਾਈਮ ਲੱਗ ਜਾਂਦਾ ਵੀ ਇਹ- ਇਹਦਾ ਕਿਵੇਂ ਬਣਾਉਣਾ, ਕੀ ਕਰਨਾ।
ਚਲੋ ਠੀਕ ਹੈ ਸਰ, ਹੋਪ ਹੈ। ਪਲੀਜ਼ ਇਹਨੂੰ ਕਰੋ ਜੀ।
ਅਸੀਂ ਜ- ਨਸ਼ਿਆਂ ਤੇ ਵੀ ਨਕਸ਼ਾ ਬਣਾਇਆ ਪਹਿਲਾਂ ਕਿ ਆਪਾਂ ਸਪਲਾਈ ਲਾਈਨ ਤਾਂ ਰੋਕ ਦਾਂਗੇ, ਉਹ ਜਦੋਂ ਮਰਜ਼ੀ ਰੋਕ ਦਾਂਗੇ, ਪਰ ਸਪਲਾਈ ਲਾਈਨ ਰੋਕਣ।